ਬੜੀਆਂ ਹੀ ਘੱਟ ਮਿਸਾਲਾਂ ਮਿਲਦੀਆਂ ਨੇ, ਬੜੀਆਂ ਹੀ ਘੱਟ ਖਬਰਾਂ ਮਿਲਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਤੁਹਾਡਾ ਜਿਹੜਾ ਮਨ ਹੈ ਉਹ ਮਨ ਖੁਸ਼ ਹੋ ਜੇ, ਤੁਹਾਨੂੰ ਲੱਗੇ ਹਾਂ ਯਾਰ, ਇੱਕ ਪਾਸੇ ਜਿੱਥੇ ਅਸੀਂ ਕਹਿੰਦੇ ਹਾਂ ਕਿ ਸਾਡਾ ਪੰਜਾਬ ਖਤਮ ਹੋ ਰਿਹਾ, ਸਾਡਾ ਪੰਜਾਬ ਡੁੱਬ ਰਿਹਾ, ਸਾਡਾ ਪੰਜਾਬ ਜਿਹੜੀਆਂ ਸਿਆਸੀ ਲੜਾਈਆਂ ਨੇ, ਸਿਆਸੀ ਲੜਾਈਆਂ, ਸਿਆਸੀ ਲੀਡਰਾਂ, ਐਮਐਲਏਆਂ ਦੇ ਕੰਮਕਾਰਾਂ ਕਰਕੇ ਸਾਡੇ ਪਿੰਡਾਂ ਦੇ ਜਿਹੜੇ ਆਪਸੀ ਭਾਈਚਾਰੇ ਨੇ, ਇਹਨਾਂ ਭਾਈਚਾਰਿਆਂ ਦੇ ਵਿੱਚ ਵੱਡੇ ਤੌਰ ਦੇ ਉੱਪਰ ਇੱਕ ਪਾੜ ਪੈ ਰਿਹਾ। ਜਦੋਂ ਸਿਆਸਤ ਪਿੰਡਾਂ ਦੇ ਵਿੱਚ ਦਖਲ ਦਿੰਦੀ ਹੈ, ਜਦੋਂ ਹਲਕੇ ਦੇ ਐਮਐਲਏ ਕਹਿੰਦੇ ਨੇ ਕਿ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਹੋਣਗੇ, ਸਰਪੰਚ ਉਹ ਹੋਣਗੇ ਜਿਨ੍ਹਾਂ ਦੇ ਉੱਪਰ ਅਸੀਂ ਹੱਥ ਰੱਖਾਂਗੇ, ਜੇਕਰ ਸਾਡੇ ਖੜਾਏ ਹੋਏ ਸਰਪੰਚਾਂ ਦੇ ਵਿਰੁੱਧ ਕੋਈ ਬੰਦਾ ਆਵਾਜ਼ ਬੁਲੰਦ ਕਰੂਗਾ, ਸਾਡੇ ਖੜਾਏ ਹੋਏ ਸਰਪੰਚਾਂ ਦੇ ਮੁਕਾਬਲੇ ਜੇਕਰ ਕੋਈ ਵਿਰੋਧੀ ਧਿਰ ਦਾ ਬੰਦਾ ਆਪਣੇ ਸਰਪੰਚੀ ਦੇ ਉਮੀਦਵਾਰੀ ਦੇ ਕਾਗਜ਼ ਭਰੂਗਾ ਤਾਂ ਉਹ ਕਾਗਜ਼ ਅਸੀਂ ਰੱਦ ਕਰਾਂਗੇ। ਜਦੋਂ ਅੱਜ ਦੇ ਸਮੇਂ ਦੇ ਵਿੱਚ ਇਹ ਬੋਲਬਾਲਾ ਕਿ ਹਲਕੇ ਦੇ ਲੀਡਰ, ਹਲਕੇ ਦੇ ਐਮਐਲਏ, ਐਮਪੀ, ਵੱਡੇ ਲੀਡਰ, ਪਾਰਟੀਆਂ, ਮੌਜੂਦਾ ਸਰਕਾਰਾਂ, ਸਿਆਸਤਾਂ, ਸਿਆਸਤਦਾਨ ਉਹ ਸੋਚਦੇ ਨੇ ਕਿ ਜਿਹੜੇ ਪਿੰਡ ਨੇ, ਪਿੰਡ ਸਾਡੀ ਜੇਬ ਦੇ ਵਿੱਚ ਰਹਿਣ, ਜਿਹੜੇ ਪਿੰਡ ਦੇ ਲੋਕ ਨੇ ਸਾਡੀ ਜੇਬ ਦੇ ਵਿੱਚ ਰਹਿਣ, ਲੋਕ ਆਪਸ ਦੇ ਵਿੱਚ ਲੜਦੇ ਰਹਿਣ, ਲੋਕ ਆਪਸ ਦੇ ਵਿੱਚ ਝੁੰਡ ਮਝੁੰਡੀ, ਜੁੱਤੋ ਜੁੱਤੀ ਹੁੰਦੇ ਰਹਿਣ। ਉਦੋਂ ਬੜੀਆਂ ਹੀ ਘੱਟ ਮਿਸਾਲਾਂ ਮਿਲਦੀਆਂ ਨੇ, ਬੜੀਆਂ ਹੀ ਘੱਟ ਉਦਾਹਰਨਾਂ ਮਿਲਦੀਆਂ ਨੇ ਕਿ ਉਦਾਹਰਨਾਂ ਇਹ ਸਾਬਤ ਕਰਨ ਕਿ ਜਿਹੜੇ ਪਿੰਡ ਨੇ, ਪਿੰਡਾਂ ਨੇ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ, ਪੰਚਾਇਤ ਚੁਣੀ, ਲੀਡਰਾਂ ਦੇ ਮੂੰਹ ਦੇ ਉੱਪਰ ਚਪੇੜ ਮਾਰੀ ਕਿ ਅਸੀਂ ਤੁਹਾਡੀ ਜਿਹੜੀ ਸਿਆਸਤ ਹੈ, ਇਹ ਸਿਆਸਤ ਸਾਡੇ ਪਿੰਡ ਦੇ ਵਿੱਚ ਅਸੀਂ ਦਖਲ ਨਹੀਂ ਹੋਣ ਦੇਵਾਂਗੇ। ਬੜੇ ਥੋੜ੍ਹੇ ਪਿੰਡ ਨੇ ਇਹੋ ਜਿਹੇ ਦੋਸਤੋ। ਇੱਕ ਪਿੰਡ ਜਿਹਦੀ ਤੁਹਾਡੇ ਨਾਲ ਮੈਂ ਸਾਂਝ ਪਵਾ ਰਿਹਾ, ਜਦੋਂ ਮੈਂ ਖਬਰਾਂ ਦੇਖ ਰਿਹਾ ਸੀ ਤਾਂ ਖਬਰ ਨਿਕਲ ਕੇ ਆਈ ਕਿ ਸੰਗਰੂਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਧੂਰੀ ਪਿੰਡ। ਉਸ ਪਿੰਡ ਦੇ ਵਿੱਚ ਇਸ ਵਾਰ ਵੀ ਸਰਬਸੰਮਤੀ ਹੋਊਗੀ। ਪਿਛਲੇ 70 ਸਾਲਾਂ ਤੋਂ ਲਗਾਤਾਰ ਉਸ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਆ ਰਹੀ ਹੈ। ਪਿਛਲੇ 70 ਸਾਲਾਂ ਦੇ ਵਿੱਚ ਸਿਰਫ ਇੱਕ ਵਾਰ ਇਹੋ ਜਿਹਾ ਸਮਾਂ ਬਣਿਆ, ਇੱਕ ਵਾਰ ਇਹੋ ਜਿਹਾ ਸਿਸਟਮ ਬਣਿਆ, ਇੱਕ ਵਾਰ ਇਹੋ ਜਿਹਾ ਮਾਹੌਲ ਬਣਿਆ ਕਿ ਧੂਰੀ ਪਿੰਡ ਦੇ ਪਿਛਲੇ 70 ਸਾਲ ਦੇ ਸਰਪੰਚੀ ਦੇ ਇਤਿਹਾਸ ਦੇ ਵਿੱਚ ਸਿਰਫ ਇੱਕ ਵਾਰ VOTING ਹੋਈ ਹੈ, ਇੱਕ ਵਾਰ ਵੋਟਾਂ ਦੇ ਰਾਹੀਂ ਸਰਪੰਚ ਚੁਣਿਆ ਗਿਆ। ਨਹੀਂ 70 ਸਾਲ ਦੇ ਵਿੱਚ, ਖਬਰਾਂ ਦੱਸ ਰਹੀਆਂ ਨੇ ਦੋਸਤੋ, ਸੰਗਰੂਰ ਜ਼ਿਲ੍ਹੇ ਦੇ ਧੂਰੀ ਪਿੰਡ ਦੇ ਵਿੱਚ ਲੋਕ ਸਰਬਸੰਮਤੀ ਦੇ ਨਾਲ ਸਰਪੰਚ ਚੁਣਦੇ ਆ ਰਹੇ ਨੇ। ਇਹੋ ਜਿਹੇ ਪਿੰਡ ਨੇ ਜਿਹੜੇ, ਇਹੋ ਜਿਹੇ ਪਿੰਡ ਉਹਨਾਂ ਲੀਡਰਾਂ ਦੇ ਮੂੰਹ ਦੇ ਉੱਪਰ ਚਪੇੜ ਨੇ ਜਿਹੜੇ ਲੋਕਾਂ ਨੂੰ ਆਪਸ ਦੇ ਵਿੱਚ ਲੜਾ ਕੇ ਫੁੱਟ ਪਾਓ ਰਾਜ ਕਰੋ ਦੀ ਨੀਤੀ ਅਪਣਾ ਕੇ ਲੋਕਾਂ ਦੇ ਉੱਪਰ ਜੁੱਤੀ ਫੇਰਨਾ ਚਾਹੁੰਦੇ ਨੇ, ਲੋਕਾਂ ਦੇ ਉੱਪਰ ਡਾਂਗ ਚਲਾਉਣਾ ਚਾਹੁੰਦੇ ਨੇ, ਲੋਕਾਂ ਨੂੰ ਜੁੱਤੀ ਦੇ ਨਾਲ ਆਪਣੇ ਥੱਲੇ ਰੱਖਣਾ ਚਾਹੁੰਦੇ ਨੇ। ਬੜੇ ਲੋਕ ਘੱਟ ਮਿਲਦੇ ਨੇ ਇਹੋ ਜਿਹੇ ਸਮਝਦਾਰ ਲੋਕ, ਬੜੇ ਘੱਟ ਮਿਲਦੇ ਨੇ ਜਿਹੜੇ ਸੋਚਣ ਕਿ ਜਿਹੜਾ ਸਰਪੰਚ ਹੋਊਗਾ ਉਹ ਯਾਰ ਪਿੰਡ ਦਾ ਹੋਊਗਾ, ਉਹ ਕਿਸੇ ਪਾਰਟੀ ਦਾ ਸਰਪੰਚ ਨਹੀਂ ਹੋਊਗਾ। ਪਰ ਧੂਰੀ ਪਿੰਡ ਨੇ ਬਹੁਤ ਵਧੀਆ ਕੀਤਾ। ਜੇਕਰ 70 ਸਾਲਾਂ ਤੋਂ ਸਰਬਸੰਮਤੀ ਹੁੰਦੀ ਆ ਰਹੀ ਹੈ, ਇਸ ਵਾਰ ਵੀ ਕਿਹਾ ਜਾ ਰਿਹਾ ਹੈ ਕਿ ਧੂਰੀ ਪਿੰਡ ਦੇ ਵਿੱਚ ਸਰਬਸੰਮਤੀ ਹੀ ਅਸੀਂ ਕਰਾਂਗੇ। ਪਿਛਲੇ 70 ਸਾਲਾਂ ਦਾ ਦੋਸਤੋ ਇਤਿਹਾਸ ਹੈ ਤੇ ਐਦਾਂ ਹੋਣਾ ਵੀ ਚਾਹੀਦਾ। ਨਹੀਂ ਜੇਕਰ ਆਪਾਂ ਲੀਡਰਾਂ ਦੇ ਪਿੱਛੇ ਲੱਗੇ ਰਹੇ ਤਾਂ ਇੱਕ ਦਿਨ ਇਹ ਲੀਡਰ ਤੁਹਾਨੂੰ ਮਰਵਾ ਦੇਣਗੇ।